ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਦੇ ਵਿਚਕਾਰ ਇੱਕ ਮਿੱਟੀ ਦਾ ਘਰ ਸੀ, ਪਰ ਘਰ ਵੱਡਾ ਨਹੀਂ ਸੀ, ਪਰ ਉਸ ਵਿੱਚ ਪਿਆਰ ਦੇ ਖਜ਼ਾਨੇ ਛੁਪੇ ਹੋਏ ਸਨ। ਉਸ ਘਰ ਵਿੱਚ ਰਹਿੰਦੀ ਸੀ ਸੁਖਦੇਵ ਕੌਰ, ਜਿਸ ਨੂੰ ਪਿੰਡ ਦੇ ਲੋਕ ਪਿਆਰ ਨਾਲ ਸੁੱਖੋ ਕਹਿੰਦੇ ਸਨ। ਸੁੱਖੋ ਦੇ ਚਿਹਰੇ ਤੇ ਹਮੇਸ਼ਾ ਮਮਤਾ ਦੀ ਰੋਸ਼ਨੀ ਖਿੜੀ ਰਹਿੰਦੀ ਸੀ। ਉਹ ਘਰ ਦੀ ਵੱਡੀ ਧੀ ਸੀ ਤੇ ਬਚਪਨ ਤੋਂ ਹੀ ਉਸ ਨੂੰ ਘਰ ਦੇ ਕੰਮ, ਖੇਤਾਂ ਦੀ ਮਦਦ ਤੇ ਛੋਟੇ ਵੱਡਿਆਂ ਦੀ ਸੇਵਾ ਕਰਨੀ ਪੈਂਦੀ ਸੀ। ਸੁੱਖੋ ਦਾ ਵਿਆਹ ਪਿੰਡ ਦੇ ਹੀ ਇੱਕ ਸਾਦੇ ਪਰ ਮਿਹਨਤੀ ਕਿਸਾਨ ਗੁਰਮੇਲ ਸਿੰਘ ਨਾਲ ਹੋਇਆ। ਗੁਰਮੇਲ ਬਹੁਤ ਗਰੀਬ ਸੀ, ਪਰ ਦਿਲ ਦਾ ਸਾਫ਼ ਸੀ। ਦੋਵਾਂ ਨੇ ਮਿਲ ਕੇ ਜੀਵਨ ਦੀਆਂ ਮੁਸ਼ਕਲਾਂ ਦਾ ਸਾਹਮਣਾ ਹੱਸ ਕੇ ਕੀਤਾ। ਸੁੱਖੋ ਕਹਿੰਦੀ ਸੀ ਕਿ ਪੈਸਾ ਨਹੀਂ ਹੈ ਤਾਂ ਕੀ ਹੋਇਆ, ਸੱਚਾ ਪਿਆਰ, ਸੱਚਾ ਸਾਥ ਹੀ ਸਭ ਤੋਂ ਵੱਡਾ ਧਨ ਹੈ। ਵਿਆਹ ਤੋਂ ਕੁਝ ਸਮੇਂ ਬਾਅਦ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆਈਆਂ। ਸੁੱਖੋ ਨੇ ਪਹਿਲੇ ਪੁੱਤਰ ਨੂੰ ਜਨਮ ਦਿੱਤਾ। ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਗੁਰਮੇਲ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਹੰਝੂ ਦੁੱਖ ਦੇ ਨਹੀਂ, ਸਗੋਂ ਖੁਸ਼ੀ ਦੇ ਸਨ। ਉਹਨਾਂ ਨੇ ਆਪਣੇ ਪੁੱਤਰ ਦਾ ਨਾਮ ਅਮਨਪ੍ਰੀਤ ਸਿੰਘ ਰੱਖਿਆ। ਸੁੱਖੋ ਦੀ ਜ਼ਿੰਦਗੀ ਦਾ ਕੇਂਦਰ ਹੁਣ ਅਮਨਪ੍ਰੀਤ ਸੀ। ਉਸ ਦੀ ਹਰ ਸਾਹ, ਹਰ ਧੜਕਣ ਬੱਚੇ ਲਈ ਸੀ। ਜਦੋਂ ਉਹ ਛੋਟੇ-ਛੋਟੇ ਹੱਥ ਹਿਲਾਉਂਦਾ ਤਾਂ ਸੁੱਖੋ ਦਾ ਦਿਲ ਖਿੜੇ ਬਾਗ ਵਾਂਗ ਖਿੜ ਜਾਂਦਾ। ਉਹ ਆਪਣੇ ਪੁੱਤਰ ਨੂੰ ਗੋਦ ਵਿੱਚ ਲੈ ਕੇ ਲੋਰੀਆਂ ਗਾਉਂਦੀ ਰਹਿੰਦੀ, "ਸੌਂ ਜਾ ਮੇਰੇ ਚੰਨਾ, ਰੱਬ ਤੇਰੀ ਰੱਖਿਆ ਕਰੇ।" ਪਿੰਡ ਦੀਆਂ ਔਰਤਾਂ ਅਕਸਰ ਕਹਿੰਦੀਆਂ ਕਿ ਸੁੱਖੋ ਦੀਆਂ ਲੋਰੀਆਂ ਵਿੱਚ ਅਜਿਹੀ ਮਿਠਾਸ ਹੈ ਕਿ ਬੱਚਾ ਹੀ ਨਹੀਂ, ਸੁਣਨ ਵਾਲਾ ਵੀ ਸੌਂ ਜਾਂਦਾ। ਹਰ ਮਾਂ ਦੇ ਦਿਲ ਵਿੱਚ ਆਪਣੇ ਬੱਚੇ ਲਈ ਕੁਝ ਸੁਪਨੇ ਹੁੰਦੇ ਨੇ। ਸੁੱਖੋ ਦੇ ਮਨ ਵਿੱਚ ਸੀ। ਉਹ ਚਾਹੁੰਦੀ ਸੀ ਕਿ ਉਸ ਦਾ ਪੁੱਤਰ ਪੜ੍ਹ ਲਿਖ ਕੇ ਵੱਡਾ ਆਦਮੀ ਬਣੇ, ਪਿੰਡ ਦਾ ਨਾਮ ਰੌਸ਼ਨ ਕਰੇ। ਉਹ ਕਹਿੰਦੀ ਸੀ, "ਮੈਂ ਤਾਂ ਸਾਰੀ ਜ਼ਿੰਦਗੀ ਖੇਤਾਂ ਵਿੱਚ ਮਿੱਟੀ ਹੀ ਖੋਦਦੀ ਰਹੀ, ਪਰ ਮੇਰਾ ਪੁੱਤਰ ਕਲਮ ਫੜੇਗਾ। ਉਸ ਦੇ ਹੱਥ ਮਿੱਟੀ ਨਹੀਂ, ਕਾਪੀ ਕਲਮ ਨਾਲ ਰੰਗੇ ਹੋਣਗੇ।" ਸੁੱਖੋ ਹਰ ਰੋਜ਼ ਰੱਬ ਨੂੰ ਪ੍ਰਾਰਥਨਾ ਕਰਦੀ ਸੀ ਕਿ ਉਸ ਦਾ ਪੁੱਤਰ ਸਿਹਤਮੰਦ ਰਹੇ ਤੇ ਚੰਗੇ ਰਸਤੇ ਤੇ ਤੁਰੇ। ਉਸ ਦੀ ਮਮਤਾ ਵਿੱਚ ਇੱਕ ਜਾਦੂ ਸੀ। ਜਦੋਂ ਅਮਨਪ੍ਰੀਤ ਬਿਮਾਰ ਹੁੰਦਾ, ਸੁੱਖੋ ਸਾਰੀ ਰਾਤ ਉਸ ਦੇ ਸਿਰਹਾਣੇ ਬੈਠਦੀ। ਉਸ ਦੀਆਂ ਦੁਆਵਾਂ ਨਾਲ ਬੱਚਾ ਹੌਲੀ-ਹੌਲੀ ਠੀਕ ਹੋ ਜਾਂਦਾ। ਘਰ ਜ਼ਿੰਦਗੀ ਸਭ ਕੁਝ ਇੰਨਾ ਆਸਾਨ ਨਹੀਂ ਸੀ। ਗੁਰਮੇਲ ਦੇ ਕੋਲ ਸਿਰਫ 2 ਏਕੜ ਜ਼ਮੀਨ ਸੀ। ਖੇਤੀਬਾੜੀ ਨਾਲ ਘਰ ਦਾ ਖਰਚਾ ਹੀ ਚੱਲਦਾ ਸੀ। ਪਰ ਜਦੋਂ ਫਸਲ ਖਰਾਬ ਹੋ ਜਾਂਦੀ, ਮੀਂਹ ਨਾ ਪੈਂਦਾ, ਤਾਂ ਕਰਜ਼ਾ ਵੀ ਸਿਰ ਚੜ੍ਹ ਜਾਂਦਾ। ਸੁੱਖੋ ਅਕਸਰ ਸੋਚਦੀ, ਰੱਬਾ, ਮੈਂ ਤਾਂ ਸਹਾਰ ਲਵਾਂਗੀ, ਪਰ ਮੇਰੇ ਬੱਚੇ ਨੂੰ ਕਦੇ ਦੁੱਖ ਨਾ ਦੇਵੀਂ। ਉਹ ਆਪਣੇ ਘਰ ਲਈ ਕਦੇ ਕੁਝ ਨਹੀਂ ਸੀ ਮੰਗਦੀ। ਜਦੋਂ ਵੀ ਮੰਗਦੀ ਤਾਂ ਆਪਣੇ ਬੱਚਿਆਂ ਲਈ ਮੰਗਦੀ ਸੀ। ਸੁੱਖੋ ਅਮਨਪ੍ਰੀਤ ਦੇ ਹੱਥ ਵਿੱਚ ਪਾਉਂਦੀ, ਆਪਣੇ ਲਈ ਉਹ ਬਚਿਆ ਖੁਚਿਆ ਹੀ ਖਾਂਦੀ। ਇੱਕ ਵਾਰ ਪਿੰਡ ਵਿੱਚ ਮੇਲਾ ਲੱਗਾ। ਗੁਰਮੇਲ ਨੇ ਸੋਚਿਆ ਕਿ ਬੱਚੇ ਨੂੰ ਮੇਲੇ ਵਿੱਚ ਲੈ ਚੱਲਦੇ ਹਾਂ। ਮੇਲੇ ਵਿੱਚ ਮਿੱਠੀਆਂ ਗੋਲੀਆਂ, ਖਿਡੌਣੇ, ਬੰਸਰੀਆਂ ਤੇ ਝੂਲੇ ਲੱਗੇ ਹੋਏ ਸਨ। ਅਮਨਪ੍ਰੀਤ ਦੀਆਂ ਅੱਖਾਂ ਚਮਕ ਰਹੀਆਂ ਸਨ। ਉਹ ਇੱਕ ਛੋਟਾ ਲੱਕੜ ਦਾ ਘੋੜਾ ਵੇਖ ਕੇ ਜ਼ੋਰ ਨਾਲ ਕਹਿੰਦਾ, "ਮਾਂ, ਮੈਨੂੰ ਇਹ ਘੋੜਾ ਚਾਹੀਦਾ ਏ।" ਗੁਰਮੇਲ ਦੇ ਕੋਲ ਤਾਂ ਪੈਸੇ ਨਹੀਂ ਸਨ। ਉਸਨੇ ਸੋਚਿਆ ਕਿ ਘੋੜਾ ਮਹਿੰਗਾ ਏ, ਪਰ ਸੁੱਖੋ ਨੇ ਆਪਣੀ ਚੁੰਨੀ ਵਿੱਚੋਂ ਗੁੱਥੀ ਇਕੱਠੀ ਕੀਤੀ ਹੋਈ ਥੋੜ੍ਹੀ ਜਿਹੀ ਬੱਚਤ ਕੱਢੀ ਤੇ ਘੋੜਾ ਖਰੀਦ ਕੇ ਦੇ ਦਿੱਤਾ। ਜਦੋਂ ਬੱਚਾ ਖੁਸ਼ੀ ਨਾਲ ਖੇਡ ਰਿਹਾ ਸੀ ਤਾਂ ਸੁੱਖੋ ਦੇ ਦਿਲ ਨੂੰ ਅਜਿਹਾ ਸੁੱਖ ਮਿਲਿਆ ਜਿਵੇਂ ਮੰਨ ਲਓ ਉਸਨੇ ਸਾਰੀ ਦੁਨੀਆ ਜਿੱਤ ਲਈ ਹੋਵੇ। ਇਸ ਤਰ੍ਹਾਂ ਉਹ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ। ਸੂਰਜ ਦੀਆਂ ਪਹਿਲਾਂ ਕਿਰਨਾਂ ਜਦੋਂ ਪਿੰਡ ਤੇ ਖੇਤਾਂ ਵਿੱਚ ਪੈਂਦੀਆਂ ਤਾਂ ਮਿੱਟੀ ਦੀ ਖੁਸ਼ਬੂ ਆਉਂਦੀ ਸੀ। ਸਵੇਰ ਦੇ ਵੇਲੇ ਪਿੰਡ ਦੇ ਬੱਚੇ ਖੇਡਣ ਨੂੰ ਤਿਆਰ ਹੋ ਜਾਂਦੇ, ਪਰ ਅਮਨਪ੍ਰੀਤ ਲਈ ਸਵੇਰ ਦੀ ਸ਼ੁਰੂਆਤ ਵੱਖਰੀ ਹੁੰਦੀ ਸੀ। ਵੱਖਰੀ ਹੁੰਦੀ ਸੀ। ਉਸ ਦੀ ਮਾਂ ਸੁੱਖੋ ਸਭ ਤੋਂ ਪਹਿਲਾਂ ਉਸ ਦਾ ਮੂੰਹ ਧੋਂਦੀ, ਉਸ ਦੇ ਵਾਲਾਂ ਨੂੰ ਤੇਲ ਨਾਲ ਚੰਗੀ ਤਰ੍ਹਾਂ ਸਵਾਰਦੀ, ਫਿਰ ਉਸ ਨੂੰ ਕੱਪੜੇ ਪਹਿਨਾ ਕੇ ਸਕੂਲ ਭੇਜਣ ਦੀ ਤਿਆਰੀ ਕਰਦੀ। ਸੁੱਖੋ ਚਾਹੁੰਦੀ ਸੀ ਕਿ ਉਸ ਦਾ ਬੱਚਾ ਕਿਸੇ ਵੀ ਹਾਲਾਤ ਵਿੱਚ ਪੜ੍ਹੇ। ਉਹ ਕਹਿੰਦੀ, "ਮੈਂ ਤਾਂ ਨਹੀਂ ਪੜ੍ਹ ਸਕੀ, ਪਰ ਮੇਰਾ ਪੁੱਤਰ ਜ਼ਰੂਰ ਪੜ੍ਹੇਗਾ।" ਅਮਨਪ੍ਰੀਤ ਦਾ ਸਕੂਲ ਪਿੰਡ ਦੇ ਕਿਨਾਰੇ ਤੇ ਸੀ। ਛੋਟਾ ਜਿਹਾ ਇਮਾਰਤ ਸੀ, ਪਰ ਅੰਦਰ ਅਧਿਆਪਕ ਸਨ, ਉਹ ਬਹੁਤ ਮਿਹਨਤੀ ਸਨ। ਸੁੱਖੋ ਹਰ ਰੋਜ਼ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਖਾਣਾ ਬੰਨ੍ਹ ਕੇ ਦਿੰਦੀ, ਕਦੇ ਪਰਾਂਠਾ, ਕਦੇ ਪਿਆਜ਼ ਅਤੇ ਕਦੇ ਬੇਸਣ ਦੀਆਂ ਪਕੌੜੀਆਂ। ਕਈ ਵਾਰ ਘਰ ਵਿੱਚ ਕੁਝ ਵੀ ਨਾ ਹੁੰਦਾ ਤਾਂ ਸਿਰਫ ਚਣੇ ਤੇ ਨਮਕ ਹੀ ਦੇ ਦਿੰਦੀ, ਪਰ ਉਸਦੀ ਮਾਂ ਦੇ ਪਿਆਰ ਵੱਲੋਂ ਹੱਥਾਂ ਨਾਲ ਬਣਿਆ ਖਾਣਾ ਅਮਨਪ੍ਰੀਤ ਨੂੰ ਸਭ ਤੋਂ ਸਵਾਦ ਲੱਗਦਾ ਸੀ। ਗੁਰਮੇਲ ਸਿੰਘ ਸਵੇਰ ਤੋਂ ਸ਼ਾਮ ਤੱਕ ਖੇਤਾਂ ਵਿੱਚ ਮਿਹਨਤ ਕਰਦਾ, ਪਰ ਖੇਤੀ ਤੋਂ ਆਉਣ ਵਾਲੀ ਆਮਦਨ ਕਾਫੀ ਨਹੀਂ ਸੀ। ਅਕਸਰ ਘਰ ਵਿੱਚ ਨਵੇਂ ਕੱਪੜਿਆਂ ਦੀ ਕਮੀ ਰਹਿੰਦੀ ਸੀ। ਜਦੋਂ ਵੀ ਅਮਨਪ੍ਰੀਤ ਲਈ ਕੱਪੜੇ ਖਰੀਦਣੇ ਹੁੰਦੇ, ਸੁੱਖੋ ਆਪਣੀ ਚੁੰਨੀ ਜਾਂ ਗਹਿਣਾ ਵੇਚ ਕੇ ਪੈਸੇ ਇਕੱਠੇ ਕਰ ਲੈਂਦੀ। ਉਹ ਆਪਣੇ ਲਈ ਕਦੇ ਕੁਝ ਨਹੀਂ ਸੀ ਲੈਂਦੀ। ਜਦੋਂ ਪਿੰਡ ਦੀਆਂ ਔਰਤਾਂ ਨਵੀਆਂ ਚੂੜੀਆਂ ਪਹਿਨ ਕੇ ਆਉਂਦੀਆਂ ਤਾਂ ਸੁੱਖੋ ਦੇ ਹੱਥ ਖਾਲੀ ਹੁੰਦੇ ਸਨ, ਪਰ ਉਸ ਨੂੰ ਕੋਈ ਗਿਲਾ ਨਹੀਂ ਸੀ ਹੁੰਦਾ। ਉਸ ਦਾ ਸਾਰਾ ਸਿੰਗਾਰ ਤਾਂ ਉਸ ਦਾ ਪੁੱਤਰ ਹੀ ਸੀ।
ਅਮਨਪ੍ਰੀਤ ਬਹੁਤ ਚੁਸਤ ਤੇ ਚਲਾਕ ਬੱਚਾ ਸੀ। ਉਹ ਪਿੰਡ ਦੇ ਹੋਰ ਬੱਚਿਆਂ ਨਾਲ ਮਿਲ ਕੇ ਗੇਂਦ ਖੇਡਦਾ, ਛੁਪਣ ਛੁਪਾਈ ਖੇਡਦਾ, ਕਦੇ-ਕਦੇ ਦਰੱਖਤਾਂ 'ਤੇ ਚੜ੍ਹ ਕੇ ਪੰਛੀਆਂ ਦੇ ਆਲ੍ਹਣਿਆਂ ਨੂੰ ਵੇਖਦਾ। ਮਾਂ ਹਮੇਸ਼ਾ ਉਸ ਨੂੰ ਸਿਖਾਉਂਦੀ, ਬੇਟਾ, ਕਿਸੇ ਦਾ ਆਲ੍ਹਣਾ ਕਦੇ ਨਾ ਤੋੜਨਾ, ਕਿਸੇ ਪੰਛੀ ਨੂੰ ਤੰਗ ਨਾ ਕਰਨਾ। ਰੱਬ ਨੇ ਜਿਹੋ ਜਿਹਾ ਬਣਾਇਆ, ਉਹਨਾਂ ਨੂੰ ਖੁਸ਼ ਰਹਿਣਾ ਚਾਹੀਦਾ। ਇਹ ਗੱਲਾਂ ਅਮਨਪ੍ਰੀਤ ਦੇ ਮਨ ਵਿੱਚ ਵਸ ਜਾਂਦੀਆਂ। ਉਹ ਛੋਟੀ ਉਮਰ ਤੋਂ ਹੀ ਬਹੁਤ ਦਿਆਲੂ ਸੀ। ਸੁੱਖੋ ਨੂੰ ਇੱਕ ਹੀ ਚਿੰਤਾ ਰਹਿੰਦੀ ਕਿ ਮੇਰਾ ਪੁੱਤਰ ਵੱਡਾ ਹੋ ਕੇ ਚੰਗਾ ਆਦਮੀ ਬਣ ਸਕੇ। ਉਹ ਹਰ ਸ਼ਾਮ ਦੀ ਜੋਤ ਜਗਾਉਂਦੀ ਅਤੇ ਰੱਬ ਦੇ ਅੱਗੇ ਹੱਥ ਜੋੜਦੀ, ਹੇ ਵਾਹਿਗੁਰੂ, ਮੇਰੇ ਬੱਚੇ ਦੇ ਰਾਹ ਸੌਖੇ ਕਰੀਂ, ਉਸ ਨੂੰ ਹੌਸਲਾ ਦੇ, ਉਸ ਨੂੰ ਇਮਾਨਦਾਰੀ ਦੇ ਰਸਤੇ 'ਤੇ ਤੁਰਨਾ ਸਿਖਾਈਂ। ਇੱਕ ਵਾਰ ਪਿੰਡ ਦੇ ਸਕੂਲ ਵਿੱਚ ਇੱਕ ਇਮਤਿਹਾਨ ਹੋਇਆ। ਅਮਨਪ੍ਰੀਤ ਨੇ ਬਹੁਤ ਮਿਹਨਤ ਕੀਤੀ ਅਤੇ ਪੂਰੇ ਸਕੂਲ ਵਿੱਚ ਪਹਿਲਾਂ ਆਇਆ। ਉਸ ਦਾ ਨਾਮ ਜਦੋਂ ਐਲਾਨਿਆ ਗਿਆ ਤਾਂ ਸੁੱਖੋ ਦੀਆਂ ਅੱਖਾਂ ਚਮਕ ਗਈਆਂ ਸਨ ਤੇ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੇ ਆਪਣੇ ਬੱਚੇ ਨੂੰ ਗਲੇ ਲਗਾ ਕੇ ਕਿਹਾ, ਬੇਟਾ, ਤੂੰ ਮੇਰਾ ਮਾਣ ਹੈ। ਉਸ ਦਿਨ ਸੁੱਖੋ ਨੇ ਘਰ ਵਿੱਚ ਚੁੱਲ੍ਹੇ 'ਤੇ ਖਾਸ ਖਾਣਾ ਬਣਾਇਆ, ਸਧਾਰਨ ਖੀਰ, ਪਰ ਉਸ ਦੀ ਮਿਠਾਸ ਦੁਨੀਆ ਦੀ ਹਰ ਮਿਠਾਈ ਨਾਲੋਂ ਵੱਧ ਸੀ। ਉਹ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ ਤੇ ਹਰ ਵੇਲੇ ਉਸ ਨੂੰ ਖੁਸ਼ ਦੇਖਣਾ ਚਾਹੁੰਦੀ ਸੀ। ਅਮਨਪ੍ਰੀਤ ਹੌਲੀ-ਹੌਲੀ ਵੱਡਾ ਹੋ ਰਿਹਾ ਸੀ। ਹੁਣ ਉਹ ਪ੍ਰਾਇਮਰੀ ਸਕੂਲ ਤੋਂ ਮਿਡਲ ਸਕੂਲ ਵਿੱਚ ਪਹੁੰਚ ਗਿਆ ਸੀ। ਪੜ੍ਹਾਈ ਵਿੱਚ ਤਾਂ ਉਹ ਹਮੇਸ਼ਾ ਪਹਿਲਾਂ ਹੀ ਆਉਂਦਾ ਸੀ। ਅਧਿਆਪਕ ਵੀ ਉਸ ਨੂੰ ਦੂਜਿਆਂ ਲਈ ਉਦਾਹਰਣ ਵਾਂਗ ਦਿਖਾਉਂਦੇ ਸਨ। ਪਰ ਘਰ ਦੇ ਹਾਲਾਤ ਹਮੇਸ਼ਾ ਕਠਿਨ ਰਹਿੰਦੇ। ਗੁਰਮੇਲ ਸਿੰਘ ਖੇਤਾਂ ਵਿੱਚ ਜਾਨ ਮਾਰ ਕੇ ਵੀ ਜਦੋਂ ਗੰਨਾ, ਕਣਕ ਜਾਂ ਮੱਕੀ ਵੇਚ ਕੇ ਲਿਆਉਂਦਾ ਤਾਂ ਉਹ ਸਿਰਫ ਕਰਜ਼ੇ ਚੁਕਾਉਣ ਰੋਜ਼ਾਨਾ ਹੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਸਨ। ਅਮਨਪ੍ਰੀਤ ਲਈ ਸਕੂਲ ਦੀਆਂ ਕਾਪੀਆਂ, ਕਿਤਾਬਾਂ, ਜੁੱਤੀ ਤੇ ਯੂਨੀਫਾਰਮ ਚਾਹੀਦੇ ਸਨ। ਸੁੱਖੋ ਲਈ ਇਹ ਸਭ ਲਿਆਉਣਾ ਬਹੁਤ ਔਖਾ ਸੀ। ਉਹ ਅਕਸਰ ਆਪਣੇ ਹੱਥ ਨਾਲ ਰੁਮਾਲ ਸਿਲਾਈ ਕਰਕੇ ਜਾਂ ਪਿੰਡ ਦੀਆਂ ਔਰਤਾਂ ਲਈ ਸੂਟ ਕੱਢ ਕੇ ਕੁਝ ਪੈਸੇ ਕਮਾ ਲੈਂਦੀ। ਕਈ ਵਾਰ ਤਾਂ ਉਹ ਆਪਣੇ ਕਣਕ ਦੇ ਹਿੱਸੇ ਵਿੱਚੋਂ ਕੁਝ ਕਿੱਲੋ ਘੱਟ ਖਾਂਦੀ ਤਾਂ ਜੋ ਪੁੱਤਰ ਲਈ ਕਿਤਾਬਾਂ ਆ ਸਕਣ। ਉਹ ਹਮੇਸ਼ਾ ਕਹਿੰਦੀ ਕਿ ਮੇਰੇ ਬੇਟੇ ਦੀ ਪੜ੍ਹਾਈ ਮੇਰੀ ਸਭ ਤੋਂ ਵੱਡੀ ਲਾਜ ਹੈ। ਪਿੰਡ ਵਿੱਚ ਜ਼ਿੰਦਗੀ ਬਹੁਤ ਸਧਾਰਨ ਸੀ। ਸਵੇਰ ਨੂੰ ਲੋਕ ਖੇਤਾਂ ਵੱਲ ਜਾਂਦੇ, ਔਰਤਾਂ ਘਰਾਂ ਵਿੱਚ ਮੱਖਣ ਰਿੜਕਦੀਆਂ, ਗਊਆਂ ਦਾ ਦੁੱਧ ਕੱਢਦੀਆਂ, ਬੱਚੇ ਮਿੱਟੀ ਵਿੱਚ ਖੇਡਦੇ ਤੇ ਕਈ ਦਰੱਖਤਾਂ 'ਤੇ ਚੜ੍ਹਦੇ। ਪਰ ਅਮਨਪ੍ਰੀਤ ਵੱਖਰਾ ਸੀ। ਉਹ ਖੇਡਣ ਤਾਂ ਜਾਂਦਾ ਸੀ, ਪਰ ਕਿਤਾਬਾਂ ਨਾਲ ਉਸ ਦੀ ਦੋਸਤੀ ਸਭ ਤੋਂ ਵੱਧ ਸੀ। ਅਕਸਰ ਪਿੰਡ ਦੇ ਬਰਗਦ ਦੇ ਦਰੱਖਤ ਹੇਠ ਬੈਠ ਕੇ ਉਹ ਪੜ੍ਹਾਈ ਕਰਦਾ ਸੀ। ਹੋਰ ਬੱਚੇ ਉਸ ਨੂੰ ਕਹਿੰਦੇ, ਤੂੰ ਤਾਂ ਹਮੇਸ਼ਾ ਕਿਤਾਬਾਂ 'ਚ ਹੀ ਪੜ੍ਹਦਾ ਰਹਿੰਦਾ ਏਂ, ਸਾਡੇ ਨਾਲ ਖੇਡਦਾ ਹੀ ਨਹੀਂ। ਤਾਂ ਅਮਨ ਹੱਸ ਕੇ ਕਹਿੰਦਾ, ਖੇਡਾਂਗਾ ਵੀ, ਪਰ ਇਹ ਕਿਤਾਬਾਂ ਮੇਰਾ ਭਵਿੱਖ ਬਣਾਉਣਗੀਆਂ। ਸੁੱਖੋ ਹਰ ਸ਼ਾਮ ਆਪਣੇ ਪੁੱਤਰ ਨੂੰ ਬਿਠਾ ਕੇ ਪੁੱਛਦੀ ਕਿ ਅੱਜ ਸਕੂਲ ਵਿੱਚ ਕੀ ਸਿੱਖਿਆ। ਉਹ ਧਿਆਨ ਨਾਲ ਉਸ ਦੀ ਗੱਲ ਸੁਣਦੀ, ਭਾਵੇਂ ਉਸ ਨੂੰ ਅੱਖਰ ਪੜ੍ਹਨੇ ਨਹੀਂ ਆਉਂਦੇ ਸਨ, ਪਰ ਫਿਰ ਵੀ ਉਹ ਆਪਣੇ ਪੁੱਤਰ ਤੋਂ ਬਹੁਤ ਉਤਸ਼ਾਹਿਤ ਸੀ।
ਉਤਸ਼ਾਹਿਤ ਕਰਦੀ। ਇੱਕ ਵਾਰ ਅਮਨਪ੍ਰੀਤ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਜੇ ਤੂੰ ਪੜ੍ਹ ਸਕਦੀ ਤਾਂ ਮੈਂ ਤੈਨੂੰ ਹਰ ਕਿਤਾਬ ਪੜ੍ਹਾ ਕੇ ਸੁਣਾਉਂਦਾ।" ਸੁੱਖੋ ਨੇ ਹੌਲੀ ਨਾਲ ਉਸ ਦੇ ਸਿਰ ਤੇ ਹੱਥ ਫੇਰ ਕੇ ਕਿਹਾ, "ਮੇਰੇ ਲਈ ਤੂੰ ਹੀ ਕਿਤਾਬ ਹੈ ਬੇਟਾ, ਤੇਰਾ ਪੜ੍ਹਨਾ ਹੀ ਮੇਰਾ ਪੜ੍ਹਨਾ ਹੈ।" ਇੱਕ ਸਾਲ ਪਿੰਡ ਵਿੱਚ ਸੋਕਾ ਪੈ ਗਿਆ। ਮੀਂਹ ਨਾ ਪਿਆ ਤੇ ਫਸਲਾਂ ਸੁੱਕ ਗਈਆਂ। ਖੇਤਾਂ ਵਿੱਚੋਂ ਕੁਝ ਵੀ ਨਾ ਨਿਕਲਿਆ। ਗੁਰਮੇਲ ਸਿੰਘ ਕਰਜ਼ੇ ਵਿੱਚ ਡੁੱਬ ਗਿਆ। ਘਰ ਦੇ ਚੁੱਲ੍ਹੇ ਲਈ ਦਾਣਾ ਮੁਸ਼ਕਲ ਨਾਲ ਮਿਲਿਆ, ਪਰ ਸੁੱਖੋ ਨੇ ਹੌਸਲਾ ਨਹੀਂ ਛੱਡਿਆ। ਉਸ ਨੇ ਆਪਣੇ ਲਈ ਰੋਟੀ ਘੱਟ ਖਾਧੀ, ਪਰ ਅਮਨਪ੍ਰੀਤ ਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ। ਕਈ ਵਾਰ ਉਸ ਰਾਤ ਰੱਬ ਦੇ ਅੱਗੇ ਰੋ ਵੀ ਪੈਂਦੀ, ਪਰ ਜਦੋਂ ਬੱਚੇ ਦੇ ਸਾਹਮਣੇ ਆਉਂਦੀ ਤਾਂ ਹੱਸ ਕੇ ਕਹਿੰਦੀ, "ਬੇਟਾ, ਤੂੰ ਫਿਕਰ ਨਾ ਕਰੀਂ, ਤੇਰੀ ਮਾਂ ਤੇਰੇ ਲਈ ਸਭ ਕੁਝ ਠੀਕ ਕਰ ਦੇਵੇਗੀ।" ਸੁੱਖੋ ਚਾਹੁੰਦੀ ਸੀ ਕਿ ਉਸ ਦਾ ਪੁੱਤਰ ਮਿਡਲ ਸਕੂਲ ਤੋਂ ਬਾਅਦ ਸ਼ਹਿਰ ਦੇ ਹਾਈ ਸਕੂਲ ਵਿੱਚ ਜਾਵੇ, ਪਰ ਇਸ ਲਈ ਪੈਸੇ ਦੀ ਲੋੜ ਸੀ। ਗੁਰਮੇਲ ਸਿੰਘ ਕਹਿੰਦਾ, "ਸੁੱਖੋ, ਅਸੀਂ ਕਿਵੇਂ ਪੈਸਾ ਲਿਆਵਾਂਗੇ? ਸ਼ਹਿਰ ਦਾ ਸਕੂਲ ਸਿਰਫ ਫੀਸ ਹੀ ਨਹੀਂ, ਕਿਰਾਇਆ, ਕਿਤਾਬਾਂ, ਸਾਰੀਆਂ ਚੀਜ਼ਾਂ ਮੰਗਦਾ ਏ।" ਪਰ ਸੁੱਖੋ ਦਾ ਵਿਸ਼ਵਾਸ ਅਟਲ ਸੀ। ਉਹ ਕਹਿੰਦੀ, "ਪੈਸੇ ਤਾਂ ਮੈਂ ਕਮਾ ਹੀ ਲਵਾਂਗੀ, ਪਰ ਬੇਟੇ ਦੀ ਪੜ੍ਹਾਈ ਕਦੇ ਨਹੀਂ ਰੁਕਣ ਦੇਵਾਂਗੀ।" ਇਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਲਈ ਸਭ ਕੁਝ ਕਰਦੀ ਹੈ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਅਗਲੀ ਵੀਡੀਓ ਨੂੰ ਜ਼ਰੂਰ ਸੁਣਨਾ ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।